ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਪਾਣੀ ਦੀ ਨਿਕਾਸੀ ਦੀ ਸਮੱਸਿਆ ਜੋ ਕਿ ਗੰਭੀਰ ਰੂਪ ਧਾਰਨ ਕਰ ਰਹੀ ਹੈ। ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਮਾਣਾ ਦੇ ਗੁਰਿਆਇਆ ਕੰਡਾ ਵਿਖੇ ਪਿਛਲੇ ਵਾਸੀ ਕਲੋਨੀ ਦੇ ਵਿੱਚ ਦੋ ਗੁਆਂਢੀਆਂ ਦੀ ਛੱਤ ਦੇ ਪਤਨਾਲੇ ਦਾ ਪਾਣੀ ਗਲੀ ਦੇ ਵਿੱਚ ਗਿਰ ਰਿਹਾ ਸੀ ਅਤੇ ਇਹ ਘਰ ਦੇ ਅੱਗੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਸੀ, ਜਿਸ ਨੂੰ ਲੈ ਕੇ ਇਹ ਪਾਣੀ ਦਾ ਮੁੱਦਾ ਦੋਹਾਂ ਗੁਆਂਢੀਆਂ ਦੇ ਵਿੱਚ ਆਪਸ ਦੀ ਤਕਰਾਰ ਦਾ ਕਾਰਨ ਬਣ ਗਿਆ, ਜਿਸ ਦੇ ਵਿੱਚ ਕਿ ਜਸਬੀਰ ਸਿੰਘ ਦੇ ਮਾਤਾ ਬਜ਼ੁਰਗ ਮਹਿਲਾ ਬੇਅੰਤ ਕੌਰ ਦੋਵਾਂ ਧਿਰਾਂ ਨੂੰ ਇਹ ਝਗੜਾ ਸ਼ਾਂਤ ਕਰਵਾਉਣ ਦੇ ਲਈ ਪਹੁੰਚੇ ਤਾਂ ਉੱਥੇ ਬਜ਼ੁਰਗ ਮਾਤਾ ਗਿਰ ਗਏ ਅਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਮੌਕੇ ਤੇ ਮ੍ਰਿਤਕ ਦੇ ਬੇਟੇ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਮਾਤਾ ਨੂੰ ਦੂਸਰੀ ਧਿਰ ਦੇ ਵੱਲੋਂ ਧੱਕਾ ਮਾਰਿਆ ਗਿਆ ਸੀ, ਜਿਸ ਕਾਰਨ ਕਿ ਉਹਨਾਂ ਦੀ ਮੌਤ ਹੋਈ ਹੈ ਅਤੇ ਉਹਨਾਂ ਆਖਿਆ ਕਿ ਉਹਨਾਂ ਦੇ ਗੁਆਂਢੀ ਜੋ ਕਿ ਸ਼ਰੇਆਮ ਗੁੰਡਾਗਰਦੀ ਕਰ ਰਹੇ ਸਨ ਅਤੇ ਉਹਨਾਂ ਆਖਿਆ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਇਨਸਾਫ ਚਾਹੀਦਾ ਹੈ।
ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ, ਜਿਹੜੀ ਮਾਤਾ ਦੀ ਡੈਥ ਕੀ ਲੱਗਦੀ ਤੁਹਾਡੀ?
ਮੇਰੀ ਮਾਤਾ ਹੈ ਜੀ।
ਮਾਤਾ ਕੀ ਲੜਾਈ ਹੋਈ ਸੀ?
ਲੜਾਈ ਧੱਕਾ ਕਰ ਰਹੇ ਸੀ ਆ ਕੇ, ਪਹਿਲਾਂ ਤਾਂ ਪਾਣੀ ਬੰਦ ਕਰਤਾ ਆ ਕੇ ਸਾਡਾ ਸਾਰਾ ਹੀ, ਮੇਰੇ ਕੰਧ ਬਿਨਾਂ ਲਪਾਈ ਜਿਹੜਾ ਸਾਰਾ ਪਾਣੀ ਉੱਥੇ ਖੜਾ ਕਰਤਾ। ਜਦੋਂ ਇਰਾਦਾ ਕਰਕੇ ਮੈਨੂੰ ਮਾਰਨ ਵਾਸਤੇ ਆ ਗਏ ਉਹ ਚਾਰੇ ਜਣੇ ਮਾਰਨ, ਮਾਤਾ ਮੇਰੀ ਵਿੱਚ ਹੋਈ ਹੈ ਮੈਨੂੰ ਛਡਾਉਣ ਵਾਸਤੇ ਵੀ ਤੂੰ ਲੜੀ ਨਾ, ਉਹ ਵਿੱਚ ਲੜਦੇ ਲੜਦੇ ਜਾਂ ਵਿੱਚੇ ਮਾਤਾ ਨੂੰ ਧੱਕਾ ਵੱਜਿਆ ਕਿਤੇ, ਮਾਤਾ ਡਿੱਗੀ ਉੱਥੇ, ਨਾਲ ਹੁੰਦੇ ਡੈਥ ਹੋ ਗਈ ਉਹਦੀ, ਨਾਲ ਹੁੰਦੇ ਉੱਥੇ ਡੈਥ ਹੋ ਗਈ। ਅਸੀਂ ਹਸਪੀਟਲ 'ਚ ਲੈ ਕੇ ਆਏ।
ਗੁਆਂਢੀ ਕੀ ਲੱਗਦੀ ਤੁਹਾਡੇ ਉਹ?
ਸਾਡਾ ਚਾਚਾ ਦੀ।
ਚਾਚਾ ਪਰਿਵਾਰ ਕੇ?
ਹਾਂਜੀ। ਤੇ ਉਹਨਾਂ ਦਾ ਕੋਈ ਪਰਵਾਹ ਨਹੀਂ, ਤਾਂ ਬਾਅਦ ਚ ਵੀ ਧਮਕੀਆਂ ਦੇ ਰਹੇ ਨੇ, ਕਹਿੰਦੇ ਜਿਹੜਾ ਕੁਝ ਕਰਨਾ ਕਰ ਲਿਓ। ਹਾਲੇ ਤੱਕ ਪੁਲਿਸ ਨੇ ਵੀ ਹੁਣ ਤੱਕ ਇਹਨੂੰ ਕੋਈ ਗ੍ਰਿਫਤਾਰ ਵੀ ਨਹੀਂ ਕਰਿਆ ਹੈਗਾ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਜੀ ਹਲੇ।
ਪੋਸਟਮਾਰਟਮ ਕਰਾ ਰਹੇ?
ਪੋਸਟਮਾਰਟਮ ਕਰਾ ਰਹੇ ਆ, ਉਹ ਕਹਿੰਦੇ ਜਦ ਤੱਕ ਰਿਪੋਰਟ ਨਹੀਂ ਆਉਂਦੀ ਅਸੀਂ ਕੁਝ ਨਹੀਂ ਕਰਦੇ ਹੈਗੇ।
ਅੱਛਾ।
ਹਾਂ।
ਰਿਪੋਰਟ ਦਾ ਡਾਕਟਰ ਨੇ ਟੀਮ ਬਣਾਈ ਹੈ ਕਿ ਵੈਸੇ ਕਰਾ ਰਹੇ?
ਟੀਮ ਬਣਾਈ।
ਟੀਮ ਬਣਾਈ ਹੈ ਜੀ।
ਪੈਨਲ ਬਣਾ ਕੇ?
ਪੈਨਲ ਬਣਾ ਕੇ ਪੋਸਟਮਾਰਟਮ।
ਤੁਹਾਡੀ ਮਾਤਾ ਦਾ ਕੀ ਨਾਮ ਹੈ?
ਬੰਤ ਕੌਰ ਜੀ।
ਬੰਤ ਕੌਰ। ਕੋਈ ਪਹਿਲਾਂ ਕੋਈ ਤਕਰਾਰਬਾਜ਼ੀ ਤਾਂ ਨਹੀਂ ਸੀ ਉਹਨਾਂ
ਕਦੇ ਸਸਤਾ ਬੁਲਾਉਂਦੇ ਵੀ ਨਹੀਂ, ਕਦੇ ਲੜਾਈ ਨਾ ਆ ਕੇ ਖਾਮ ਖਾਈ ਪਿੱਛੇ ਪੰਗਾ ਲੱਤਾ ਉੱਥੇ ਘਰ ਨੇ।
ਇਹ ਅਸਲ ਵਜ੍ਹਾ ਕਿਉਂ ਬਣੀ ਹੈ ਵੀ ਜਿਹੜੀ ਉਹਨਾਂ
ਉਹ ਪਾਣੀ ਬੰਦ ਕਰ ਗਏ ਆ ਕੇ ਸਾਰਾ ਪਾਣੀ, ਮੈਂ ਮੇਰੀ ਗਲੀ ਮਤਲਬ ਮੇਰੇ ਬਾਹਰ ਮੂਹਰੇ ਸਾਰਾ ਪਾਣੀ ਖੜਾ ਕਰਤਾ, ਬਾਰਿਸ਼ ਦਾ ਪਾਣੀ, ਹੌਦੀਆਂ ਹੀ ਬੰਦ ਕਰਤੀਆਂ ਸੀਵਰੇਜ ਦੀਆਂ। ਕਹਿੰਦੇ ਅਸੀਂ ਤਾਂ ਐਂ ਕਰਾਂਗੇ, ਜਿਹੜਾ ਕੁਝ ਕਰਨਾ ਕਰ ਲਓ। ਰੋਕਿਆ, ਕਹਿੰਦਾ ਤੈਨੂੰ ਉਡਾ ਦਾਂਗੇ ਅਸੀਂ।
ਮਸਲਾ ਪਾਣੀ ਲੈ ਕੇ ਹੋਇਆ?
ਪਾਣੀ ਨੂੰ ਲੈ ਕੇ ਜੀ।
ਸੰਜੇ ਜੀ।
ਹਾਂ, ਸੰਜੇ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਮਾਤਾ ਦੀ ਡੈਥ ਹੋਈ ਹੈ?
ਹੁਣ ਕਹਿਣਾ ਚਾਹੁੰਦੇ ਆ ਜੀ, ਜਿਹੜੀ ਧਾਰਾ ਲਾਈ ਹੈ ਉਹ ਲਾਈ ਹੈ 194 ਤੇ ਜਿਹਦੇ ਵਿੱਚ ਲਿਖਿਆ ਜਾਂਦਾ ਵੀ ਅਚਾਨਕ ਮੌਤ, ਜਦਕਿ ਮੌਤ ਹੋਈ ਹੈ ਲੜਾਈ ਦਾ ਇੱਕ ਕਾਰਨ ਹੈ, ਉਸ ਦੇ ਕਰਕੇ ਮੌਤ ਹੋਈ ਹੈ। ਪਰ ਇਹ ਧਾਰਾ ਤੋਂ ਅਸੀਂ ਸੰਤੁਸ਼ਟ ਨਹੀਂ ਹੈ, ਪ੍ਰਸ਼ਾਸਨ ਬਿਲਕੁਲ ਕਰਪਟ ਹੈ। ਅਸੀਂ ਬਿਲਕੁਲ ਇਹ ਤੋਂ ਮੰਨ ਲਓ ਸੰਤੁਸ਼ਟ ਨਹੀਂ ਆ ਇਹ ਕਾਰਵਾਈ ਤੋਂ, ਤੇ ਅਸੀਂ ਜਦ ਤੱਕ ਸੰਸਕਾਰ ਨਹੀਂ ਕਰਾਂਗੇ ਜਦ ਤੱਕ ਸਾਨੂੰ ਨਿਆਂ ਨਹੀਂ ਮਿਲਦਾ ਜੀ।
ਮਾਤਾ ਬੇਅੰਤ ਕੌਰ ਤੁਹਾਡੀ ਕੀ ਲੱਗਦੇ ਸੀ?
ਮਾਸੀ ਜੀ ਲੱਗਦੇ ਆ ਜੀ ਮੇਰੇ।
ਮਾਸੀ ਜੀ।
ਹਾਂਜੀ ਹਾਂਜੀ।
ਠੀਕ ਹੈ।
ਨਰੇਸ਼ ਹੈ।
ਹਾਂਜੀ।
ਨਰੇਸ਼।
ਨਰੇਸ਼।
ਹਾਂਜੀ।
ਨਰੇਸ਼, ਕੀ ਲੱਗਦੀ ਸੀ ਮਾਤਾ ਤੁਹਾਡੀ?
ਮੇਰੀ ਮਾਸੀ ਲੱਗਦੀ ਹੈ ਜੀ।
ਕਿਉਂ ਗੜਬੜ ਕਿਉਂ ਹੱਤਿਆ ਕੀਤੀ ਉਹਨਾਂ?
ਐਕਚੁਅਲ 'ਚ ਇਹਨਾਂ ਨੇ ਜੋ ਪਾਣੀ ਦੀ ਵਜ੍ਹਾ ਸੀਗੀ, ਇਹਨਾਂ ਦੇ ਘਰ ਦੇ ਅੱਗੇ ਪਾਣੀ ਖੜਦਾ ਸੀਗਾ, ਉਹਨਾਂ ਨੇ ਸਰਕਾਰੀ ਸੀਵਰੇਜ ਬੰਦ ਕਰਤਾ ਤੇ ਉੱਤੋਂ ਇਹਨਾਂ ਨੂੰ ਮਾਰਨ ਵਾਸਤੇ ਡਾਂਗਾ ਲੈ ਕੇ ਆ ਗਏ। ਇਹਨਾਂ ਨੇ ਡਾਂਗਾ ਮਾਰੀਆਂ ਤੇ ਵਿੱਚ ਬਚਾਅ 'ਚ ਉਹ ਮਾਤਾ ਜੀ ਛਡਵਾਣ ਆਈ ਜਦੋਂ ਉਹਨਾਂ ਨੂੰ ਧੱਕੇ ਮਾਰੇ ਤੇ ਉਹਨਾਂ ਦੀ ਮੌਤ ਹੋ ਗਈ।
ਮੌਕੇ ਤੇ?
ਹਾਂਜੀ।
ਉੱਥੇ ਇਸ ਸੰਬੰਧੀ ਜਦੋਂ ਸਿਵਲ ਹਸਪਤਾਲ ਦੇ ਡਾਕਟਰ ਦੀਪਕ ਮੋਂਗਾ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਮ੍ਰਿਤਕ ਮਹਿਲਾ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਅਤੇ ਜੋ ਵੀ ਡਾਕਟਰੀ ਰਿਪੋਰਟ ਸਾਹਮਣੇ ਆਏਗੀ, ਉਹ ਪੁਲਿਸ ਨੂੰ ਭੇਜ ਦਿੱਤੀ ਜਾਏਗੀ।
ਔਰਤ ਆਈ ਹੈ ਦੀ ਡੈਥ ਹੋਈ ਲੜਾਈ ਝਗੜੇ ਪਾਣੀ ਕਰਕੇ ਇਹਦੀ ਡੈਥ ਹੋ ਗਈ ਹੈ, ਕੀ ਕਰ ਰਹੇ ਹੋ ਅੱਜ, ਕੀ ਕਾਰਵਾਈ ਕਰ ਰਹੇ ਹੋ?
ਹਾਂਜੀ ਸਰ, ਸਾਡੇ ਕੋਲ ਤਾਂ ਕੱਲ ਬਰੋਡ ਡੈਡ ਹੀ ਆਏ ਸੀ Bant Kaur, wife of late Sucha Singh, ਇੱਥੇ ਨੀਅਰ ਤਾਜ ਪੈਲੇਸ, ਭਵਾਨੀਗੜ੍ਹ ਰੋਡ, ਉੱਥੇ ਦਾ ਐਡਰੈਸ ਇਹਨਾਂ ਨੇ ਲਿਖਵਾਇਆ ਸੀਗਾ, ਉੱਥੋਂ ਆਏ ਆ। ਤੇ ਅੱਜ ਇਹਨਾਂ ਦਾ ਅਸੀਂ ਕੀਤਾ ਪੋਸਟਮਾਰਟਮ, ਵਿਸਰਾ ਲਿੱਤਾ ਇਹਨਾਂ ਦਾ, ਤੇ ਜਿਸ ਹਿਸਾਬ ਨਾਲ ਵਿਸਰਾ ਦੀ ਤੇ ਹਾਰਟ ਦੀ ਜਿਹੜਾ ਪੈਥੋਲੋਜੀ ਡਿਪਾਰਟਮੈਂਟ 'ਚ ਭੇਜਿਆ ਰਾਜਿੰਦਰਾ, ਜਿਹੜਾ ਵਿਸਰਾ ਹੈ ਉਸ ਚੰਡੀਗੜ੍ਹ ਭੇਜਿਆ ਖਰੜ ਕੈਮੀਕਲ ਐਗਜ਼ਾਮੀਨਰ ਕੋਲ। ਜਦੋਂ ਰਿਪੋਰਟ ਆਉਂਦੀ ਹੈ, ਫਿਰ ਉਸ ਹਿਸਾਬ ਨਾਲ ਜਿਹੜਾ ਕਾਰਨ ਹੈ ਉਹਦੇ ਬਾਰੇ ਦੱਸਿਆ ਜਾਏਗਾ।
ਉੱਥੇ ਇਸ ਸੰਬੰਧੀ ਜਾਂਚ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਬਿਆਨ ਦਰਜ ਕਰਵਾਏ ਗਏ ਨੇ, ਉਸ ਦੇ ਅਨੁਸਾਰ ਹੀ ਕਾਰਵਾਈ ਕੀਤੀ ਜਾਏਗੀ ਅਤੇ ਉਹਨਾਂ ਆਖਿਆ ਕਿ ਮ੍ਰਿਤਕ ਮਹਿਲਾ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਮੈਡੀਕਲ ਰਿਪੋਰਟ ਆਏਗੀ, ਉਸ ਦੇ ਤਹਿਤ ਹੀ ਅਗਲੀ ਕਾਰਵਾਈ ਕੀਤੀ ਜਾਏਗੀ।
ਦੇਰ ਸ਼ਾਮ ਨੂੰ ਲੜਾਈ ਦਾ ਮਾਹੌਲ ਸੀਗਾ ਉੱਥੇ, ਤੇ ਉੱਥੇ ਇੱਕ ਲੇਡੀ 55 ਸਾਲ ਦੀ ਸੀਗੀ ਬੰਤ ਕੌਰ, ਉਹ ਗਿਰ ਗਈ ਤੇ ਉਹਦੀ ਕੁਦਰਤੀ ਤੇ ਅਚਾਨਕ ਜਿਹੜੀ ਡੈਥ ਹੋਈ ਆ। ਉਸ ਦੇ ਸੰਬੰਧ ਦੇ ਵਿੱਚ ਉਹਦੀ ਬੋਡੀ ਜਦੋਂ ਇੱਥੇ ਲੈ ਕੇ ਆਏ, ਇਹਨਾਂ ਨੇ ਬਰੋਡ ਡੈਡ ਦੱਸਿਆ ਡਾਕਟਰ ਸਾਹਿਬ ਨੇ, ਤੇ ਨਾਲ ਦੀ ਨਾਲ ਅੱਜ ਉਹਨਾਂ ਦੇ ਬੇਟਾ ਜਸਵੀਰ ਸਿੰਘ ਹੈ, ਉਹਨੇ ਜੋ ਵੀ ਬਿਆਨ ਲਿਖਾਏ ਹਰਫ ਬਾ ਹਰਫ ਉਹੀ ਲਿਖ ਕੇ ਤੇ ਉਹਦੇ ਬਿਆਨ ਤੇ ਪੋਸਟਮਾਰਟਮ ਦੀ ਕਾਰਵਾਈ ਕਰਾਈ ਹੈ। ਹੁਣ ਡਾਕਟਰ ਸਾਹਿਬ ਉਹ ਵੀ ਬੋਰਡ ਆਫ ਡਾਕਟਰਸ, ਚਾਰ ਡਾਕਟਰਸ ਦੇ ਬੋਰਡ ਨੇ ਉਹਨਾਂ ਦਾ ਪੋਸਟਮਾਰਟਮ ਕੀਤਾ ਤੇ ਜੋ ਜੀ ਵੀ ਪੋਸਟਮਾਰਟਮ ਦੀ ਜੈਸੀ ਵੀ ਰਿਪੋਰਟ ਆਊਗੀ ਤੇ ਉਹਦੇ ਸੰਬੰਧ 'ਚ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।